ਦੇਖੋ ਜੀ, ਇਹ ਚਾਰ ਸੌ ਛੱਤੀਵਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਬਾਬਾ ਮੱਲ ਜੀ ਦੇ ਇਹ ਸਾਲਾਨਾ ਜੋੜ ਮੇਲਾ ਹੋਇਆ ਜੀ। ਇੱਥੇ ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਜੀ। ਪ੍ਰਸ਼ਾਦਾ ਪਾਣੀ ਦੋ ਦਿਨ ਚੱਲਣਾ, ਠੰਡੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਜੀ। ਫਿਰ ਛਬੀਲਾਂ ਤੋਂ ਬਾਅਦ ਦੋ ਦਿਨ ਸਾਲਾਨਾ ਜੋੜ ਮੇਲੇ ਤੋਂ ਬਾਅਦ ਐਤਵਾਰ ਨੂੰ ਸ਼ਾਮ ਨੂੰ ਛਿੰਝ ਹੁੰਦੀ ਆ ਜੀ। ਸੇਵਾਦਾਰਾਂ ਦੀ ਸਾਰੀ ਨਿਗਰਾਨੀ 'ਚ ਇਹ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਤੰਗੀ ਨਹੀਂ ਆਉਂਦੀ ਹੈਗੀ। ਬਕਾਇਦਾ ਇੱਥੇ ਮੈਡੀਕਲ ਕੈਂਪ ਹੈ, ਇੱਕ ਐਂਬੂਲੈਂਸ ਇੱਥੇ ਬਕਾਇਦਾ ਆਈ ਹੁੰਦੀ ਆ। ਰੱਬ ਨਾ ਕਰੇ ਜੇ ਐਮਰਜੈਂਸੀ ਕਿਸੇ ਨੂੰ ਹੁੰਦੀ ਆ ਤੇ ਉਹ ਆਪਾਂ ਚੀਜ਼ਾਂ ਨੂੰ ਹੈਂਡਲ ਕਰ ਸਕੀਏ। ਹਾਂਜੀ।
ਸਰ, ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਮੇਲੇ ਵਿੱਚ?
ਇਹ ਸੰਗਤਾਂ ਜੀ ਦੂਰ ਤੁਹਾਡੇ ਪੂਰੇ ਵਰਲਡ ਵਿੱਚੋਂ ਹੀ ਇੱਥੇ ਆਉਂਦੀਆਂ ਜੀ। ਫਿਲਹਾਲ ਤੇ ਕੋਈ ਕੈਨੇਡਾ ਤੋਂ, ਅਮ ਰਾਜਸਥਾਨ ਤੋਂ, ਮਤਲਬ ਬੰਬੇ ਤੋਂ ਵੀ ਇੱਥੇ ਸੰਗਤਾਂ ਜਿਹੜੀਆਂ ਅਹ, ਚੌਂਕੀ ਭਰ ਕੇ ਜਾਂਦੀਆਂ ਆ, ਨਤਮਸਤਕ ਹੁੰਦੀਆਂ ਆ, ਸਾਰੇ ਤਰ੍ਹਾਂ ਦੀਆਂ, ਮਤਲਬ ਦੂਰ ਤੋਂ ਆਉਂਦੀਆਂ।
ਸਰ, ਕੋਈ ਰਿਹਾਇਸ਼ ਦੇ ਵੀ ਪ੍ਰਬੰਧ ਕੀਤੇ ਗਏ ਜਿਹੜੀਆਂ ਦੂਰੋਂ ਸੰਗਤਾਂ ਆਉਣਗੀਆਂ?
ਨਹੀਂ, ਰਿਹਾਇਸ਼ ਦੇ ਇੱਦਾਂ ਜੀ, ਉੱਪਰ ਹਾਲ ਹੀ ਲੱਗੇ ਹੋਏ ਆ ਜੀ, ਸਜੇ ਹੋਏ ਆ ਜੀ। ਉੱਥੇ ਜਿੱਦਾਂ ਚੌਂਕੀ ਰੂਟੀਨ ਸ਼ਨੀਵਾਰ ਦੀ ਜਿੱਦਾਂ ਭਰ ਹੁੰਦੀ ਆ, ਉਵੇਂ ਹੀ ਸਾਰੇ ਸੰਗਤਾਂ ਦੇ ਬਰਾਬਰ ਜਿੱਦਾਂ ਦੀਵਾਨਾਂ 'ਚ ਹੀ ਹੋਣਗੇ। ਅਦਰਵਾਈਜ਼ ਉੱਦਾਂ ਆਪਾਂ ਇੱਕ ਪਰਮਾਨੈਂਟ ਕਿਸੇ ਸਪੈਸੀਫਿਕ ਜਗ੍ਹਾ ਨਹੀਂ ਹੈਗੀ ਜਿੱਥੇ ਆਪਾਂ
ਸਰ, ਮੇਲੇ ਵਾਲੇ ਦਿਨ ਵੀ ਜਿੱਦਾਂ ਚੌਂਕੀਆਂ ਦਾ ਜਿਹੜਾ ਅ, ਹਰ ਸ਼ਨੀਵਾਰ ਪ੍ਰੋਗਰਾਮ ਹੁੰਦਾ, ਉਹ ਮੇਲੇ ਵਾਲੇ ਦਿਨਾਂ 'ਚ ਵੀ ਚੱਲੂਗਾ?
ਹਾਂਜੀ ਹਾਂਜੀ, ਜਿੱਦਾਂ ਕਿਸੇ ਦੀਆਂ ਪੰਜ ਚੌਂਕੀਆਂ ਆ, ਮਤਲਬ ਛੇਵੀਂ ਭਰਨੀ ਆ, ਉਹ ਇੱਦਾਂ ਮੇਲੇ ਵਾਲਾ ਦਿਨ ਸ਼ਨੀਵਾਰ ਆ ਗਿਆ, ਉਹ ਉੱਦਾਂ ਹੀ ਰੂਟੀਨ ਵਾਈਜ਼ ਆਪਣੀ ਚੌਂਕੀ ਭਰਦੇ ਰਹਿਣਗੇ। ਕਿਸੇ ਨੇ ਸਟਾਰਟ ਕਰਨੀਆਂ ਆ ਨਵੀਆਂ ਚੌਂਕੀਆਂ, ਉਹ ਵੀ ਆਪਣੇ ਉੱਦਾਂ ਹੀ ਚਾਲੂ ਰੱਖਣਗੇ।
ਸਰ, ਸੰਗਤਾਂ ਨੂੰ ਕੀ ਮੈਸੇਜ ਹੈਗਾ ਤੁਹਾਡਾ?
ਸੰਗਤਾਂ ਨੂੰ ਜੀ ਇਹੀ ਆ ਜੀ, ਆਪਣੇ ਅ, ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਨਿਮਾਣੇ ਹੋ ਕੇ ਇੱਥੇ ਹੁੰਮ ਹੁਮਾ ਕੇ ਪਹੁੰਚੋ ਜੀ। ਨਗਰ ਦੀਆਂ ਸੰਗਤਾਂ ਦਾ ਸਾਰਿਆਂ ਦਾ ਮਤਲਬ ਸਹਿਯੋਗ ਹੋਊਗਾ, ਕਿਸੇ ਤਰ੍ਹਾਂ ਤਰ੍ਹਾਂ ਦੀ ਵੀ ਕਿਸੇ ਵੀ ਸੰਗਤ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਊਗਾ। ਬਕਾਇਦਾ ਸਾਰੇ ਪ੍ਰਸ਼ਾਸਨ ਵੱਲੋਂ ਵੀ ਪੂਰੇ ਪੁਖਤਾ ਪ੍ਰਬੰਧ ਹੈ ਕਿ ਹਾਂ ਵੀ ਜੇ ਮਤਲਬ ਸੰਗਤ ਥੋੜ੍ਹੀ ਮਤਲਬ ਕਾਫੀ ਜ਼ਿਆਦਾ ਵੱਧਦੀ ਆ ਤੇ ਉਹਦੇ ਕਰਕੇ ਫਿਰ ਉਸ ਹਿਸਾਬ ਨਾਲ ਅਸੀਂ ਉਹਨਾਂ ਦਾ ਅਰੇਂਜਮੈਂਟ ਕੀਤਾ ਹੋਇਆ ਹੈ।